ਇੱਥੇ Jassie Gill, Happy Rai Koti ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਔਰ ਤਮਾਮ ਜਿਹੜੇ ਲੀਡਰਸ ਨੇ। ਤਾਂ ਜਿਸ ਤਰੀਕੇ ਨਾਲ ਦੇਖਦੇ ਹੋ ਜੱਸੀ ਗਿੱਲ ਸਾਹਿਬ, ਜੋ ਹਾਲਾਤ ਨੇ, ਲਾਈਵ ਚੱਲ ਰਿਹਾ, ਜੋ ਹਾਲਾਤ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਸਾਰੀ ਸਥਿਤੀ ਨੂੰ, ਕਿਉਂਕਿ ਲੰਮਾ ਅਰਸਾ ਉਹਨਾਂ ਨੇ ਪੰਜਾਬੀ ਇੰਡਸਟਰੀ 'ਚ ਔਰ ਕਈਆਂ ਨੂੰ ਇਹ ਜਿਹੇ ਗੁਰ ਦਿੱਤੇ ਜਿਹੜੇ ਕਿਸੇ ਕੋਲ ਨਹੀਂ ਸੀ।
ਜੀ ਨਹੀਂ, ਬੜਾ ਦੁੱਖ ਹੋਇਆ ਜੀ ਸੁਣ ਕੇ, ਕਿਉਂਕਿ ਛੋਟੇ ਹੁੰਦਿਆਂ ਉਹਨਾਂ ਨੂੰ ਦੇਖਦੇ ਆ ਰਹੇ ਹਾਂ ਤੇ ਇਹ ਵੀ ਫੀਲ ਕਰਦੇ ਹਾਂ ਕਿ ਬਲੈਸ ਨਾਲ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਕਿਉਂਕਿ ਇੰਨੇ ਵਧੀਆ ਅਦਾਕਾਰ ਸੀਗੇ, ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। ਮੇਰੀਆਂ ਪਹਿਲੀਆਂ ਫਿਲਮਾਂ, ਪਹਿਲੀ ਫਿਲਮ ਐਜ਼ ਐਨ ਐਕਟਰ ਉਹਨਾਂ ਦੇ ਨਾਲ ਸੀ। ਸੋ ਬੜਾ ਦੁੱਖ ਆ, ਪਰ ਹੁਣ ਪਰਿਵਾਰ ਨਾਲ ਮਿਲ ਕੇ ਆਇਆ। ਉਹ ਕਹਿੰਦੇ ਬਹੁਤ ਦੇਰ ਤੋਂ ਢਿੱਲੇ ਸੀਗੇ, ਬਹੁਤ ਟਾਈਮ ਤੋਂ ਬਿਮਾਰ ਚੱਲ ਰਹੇ ਸੀ।
ਇੱਕ ਚੀਜ਼ ਜਿਸ ਤਰੀਕੇ ਨਾਲ ਦੇਖਿਆ ਜਾਵੇ ਵੀ ਪਹਿਲਾਂ ਫਿਲਮੀ ਕਲਾਕਾਰ ਤਾਂ ਆਏ, ਨਾਲ ਕ- ਅਹ ਗਾਇਕ ਵੀ ਪਹੁੰਚ ਰਹੇ, ਕਿਸ ਤਰੀਕੇ ਦਾ ਔਰਾ ਲੈ ਕੇ?
ਨਹੀਂ, ਇਹ ਤਾਂ ਦੇਖੋ ਸਾਰੀ ਇੰਡਸਟਰੀ, ਉਹਨਾਂ ਨੇ ਜੋ ਇੰਡਸਟਰੀ ਲਈ ਕੰਮ ਕੀਤਾ ਵੀ ਇੰਨੀ ਦੇਰ ਤੋਂ, ਜਿਵੇਂ ਦੱਸਿਆ ਸੀ ਬਚਪਨ ਤੋਂ ਦੇਖਦੇ ਹੁੰਦੇ, ਮੇਰੇ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਨੂੰ ਦੇਖਦੇ ਹੁੰਦੇ ਸੀਗੇ ਦੂਰਦਰਸ਼ਨ ਤੋਂ। ਸੋ ਦੁੱਖ ਸਾਰੀ ਇੰਡਸਟਰੀ ਦੇ ਮਹਾਨ ਦਿੱਗਜ ਐਕਟਰ ਸੀਗੇ ਉਹ, ਸੋ ਸਾਰਿਆਂ ਨੂੰ ਦੁੱਖ ਹੈ ਜੀ ਉਹਨਾਂ ਦੇ ਆਉਣ ਦਾ ਸਾਨੂੰ।
ਆਉਣ ਵਾਲੇ ਸਮੇਂ 'ਚ ਕਿੰਨਾ ਕੁ ਮਿਸ ਕਰੋਗੇ ਇਸ ਚੀਜ਼ ਨੂੰ, ਕਿਉਂਕਿ
ਨਹੀਂ ਜੀ, ਮਿਸ ਤਾਂ ਹੁਣ ਸਾਡੀ ਇੱਕ ਫਿਲਮ ਸੀਗੀ ਮਿਸਟਰ ਮਿਸਿਸ ਚਾਰ ਸੌ ਵੀਹ, ਉਹਦੇ ਵਿੱਚ ਹੀ ਬਹੁਤ ਮਿਸ ਕੀਤਾ ਸੀ। ਤੀਜਾ ਪਾਰਟ ਸ਼ੂਟ ਕੀਤੇ, ਪਹਿਲਾਂ ਦੋ ਪਾਰਟ ਦੇ ਵਿੱਚ ਸੀਗੇ ਭੱਲਾ ਸਾਹਿਬ। ਐਤਕੀ ਥੋੜੇ ਬਿਮਾਰ ਰਹੇ ਸੀ, ਉਹਦੇ ਕਰਕੇ ਅਸੀਂ ਸ਼ੂਟ ਨਹੀਂ ਕਰ ਪਾਏ ਉਹਨਾਂ ਨਾਲ ਤੇ ਉਹ ਸ਼ੂਟ ਨਹੀਂ ਕਰ ਪਾਏ। ਮਿਸ ਤਾਂ ਅਸੀਂ ਇਸ ਵਾਰੀ ਫਿਲਮ 'ਚ ਹੀ ਬਹੁਤ ਕੀਤਾ ਉਹਨਾਂ ਨੂੰ। ਸੋ ਬਾਕੀ ਜਿਵੇਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਬਹੁਤ ਇੰਨਾ- ਇੰਨਾ ਤਗੜਾ ਤਗੜਾ ਕੰਮ ਕੀਤਾ ਹੋਇਆ। ਹੁਣ ਤਾਂ ਇੰਡਸਟਰੀ ਕੋਲ ਉਹਨਾਂ ਦੀਆਂ ਚੀਜ਼ਾਂ ਬਹੁਤ ਨੇ ਜਿਹੜੀ ਕਿ ਹੁਣ ਦੇਖਣ ਨੂੰ ਮਿਲ ਰਹੀਆਂ ਉਹਨਾਂ ਦੀਆਂ।
ਬਿਲਕੁਲ ਬਿਲਕੁਲ। ਤਾਂ ਇਸ ਸਭ ਦੇ ਨਾਲ ਨਾਲ ਤਾਂ ਹੈਪੀ ਰਾਏ ਕੋਟੀ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ।
ਜੀ, thank you.
ਤਾਂ, ਅ, ਰਾਏ ਕੋਟੀ ਸਾਹਿਬ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ ਜੋ ਸਥਿਤੀ ਲਾਈਵ ਚੱਲ ਰਿਹਾ, ਜਿਵੇਂ ਸਥਿਤੀ ਬਣੀ ਹੈ?
ਬਹੁਤ ਦੁਖਦਾਇਕ, ਬਹੁਤ ਦੁਖਦਾਇਕ ਹੈ ਜੀ, ਬੜਾ ਦੁਖਦਾਇਕ ਹੈ ਜੀ। ਭੱਲਾ ਸਾਹਿਬ ਬਾਰੇ ਕੀ ਕਹੀਏ,
ਔਰ ਨਾਲ ਦੀ ਨਾਲ ਜਿਵੇਂ ਉਹਨਾਂ ਦਾ ਬੇਟਾ ਨੂੰ ਵੀ ਅੱਗੇ ਲੈ ਕੇ ਆਂਦਾ ਉਹਨਾਂ ਨੇ, ਕਹਿੰਦੇ ਵੀ, ਪਰ ਉਹ ਸਾਰੀਆਂ ਚੀਜ਼ਾਂ ਕਿਤੇ ਅ, ਭੱਲਾ ਸਾਹਿਬ ਦੇ ਨਾਲ ਅ, ਕਿਤੇ ਤੁਸੀਂ ਮਿਲਦੇ ਹੋ ਚੀਜ਼ਾਂ ਨੂੰ?
ਐਡੇ ਚੰਗੇ ਇਨਸਾਨ। ਹਾਂਜੀ, ਨਹੀਂ, ਹਰ ਕਿਸੇ ਨੇ ਆਪਣਾ ਆਪਣਾ ਮੁਕਾਮ ਸੈੱਟ ਕਰਨਾ ਜੀ। ਭੱਲਾ ਸਾਹਿਬ ਦਾ ਬੇਟਾ ਪੁਖਰਾਜ ਬਹੁਤ ਸੋਹਣਾ ਕੰਮ ਕਰਦਾ ਜੀ। ਪਰਮਾਤਮਾ ਉਹਨੂੰ ਲੰਮੀਆਂ ਉਮਰਾਂ ਦੇਵੇ, ਭੱਲਾ ਸਾਹਿਬ ਦੀ ਰੂਹ ਨੂੰ ਸ਼ਾਂਤੀ ਦੇਵੇ, ਪੁਖਰਾਜ ਬਹੁਤ ਸੋਹਣਾ ਸੋਹਣਾ ਕੰਮ ਕਰੇ, ਸਾਡੀਆਂ ਦੁਆਵਾਂ ਜੀ।
ਬਿਲਕੁਲ ਬਿਲਕੁਲ। ਤਾਂ ਇਹ ਸਭ ਦੇ ਨਾਲ ਨਾਲ ਦੇਖੋ, ਅ, ਕਿਉਂਕਿ ਘਰ ਦੇ ਵਿੱਚ ਹੁਣ ਤਮਾਮ ਅ, ਅਦਾਕਾਰ ਨੇ, ਗਾਇਕ ਜਿਹੜੇ ਨੇ ਉਹ ਪਹੁੰਚ ਰਹੇ, ਜਿੱਥੇ ਅ, ਹੁਣੇ ਗੁਰਪ੍ਰੀਤ ਸਿੰਘ ਘੁੱਗੀ ਅ, ਹੋਰੀ ਪਹੁੰਚੇ ਨੇ, ਨਾਲ ਦੀ ਨਾਲ ਜਿਹੜੇ ਗਾਇਕ Jassie Gill ਔਰ ਦੂਸਰੇ ਪਾਸੇ ਹੈਪੀ ਰਾਏਕੋਟੀ, ਜਿਹੜੇ ਤਮਾਮ ਅ, ਜਿਹੜੇ ਗਾਇਕ ਨੇ ਜਾਂ ਫਿਰ ਕਹਿ ਲਈਏ ਵੀ ਜਿਹੜੇ ਅ, ਕਲਾਕਾਰ ਨੇ ਉਹ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਔਰ ਖਾਸ ਤੌਰ ਦੇ ਉੱਪਰ ਉਹੀ ਚੀਜ਼ਾਂ ਜਿਹੜੀਆਂ ਨੇ ਜਿੱਥੇ ਅ, ਡਾਕਟਰ ਜਸਵਿੰਦਰ।